ਰੱਬ ਨਾ ਕਰੇ, ਪਹਿਲਾਂ ਤਾਂ ਫੇਰ ਮੈਂ ਅਰਦਾਸ ਕਰਦਾ ਕਿ ਕੋਈ ਲੋੜ ਪਵੇ, ਪਰ ਜੇ ਕੱਲ੍ਹ ਨੂੰ ਹੀ ਪਰਸੋਂ ਨੂੰ ਲੋੜ ਪੈ ਜੇ, ਰਜਿਸਟ੍ਰੇਸ਼ਨ ਨੰਬਰ ਤੇ ਆਧਾਰ ਕਾਰਡ ਲੈ ਜਿਓ, ਉਹ ਰਜਿਸਟ੍ਰੇਸ਼ਨ ਨੰਬਰ ਤੇ ਅੱਜ ਹੀ ਅਪਡੇਟ ਹੋ ਜਾਊਗਾ, ਜਿਨ੍ਹਾਂ ਜਿਨ੍ਹਾਂ ਨੇ ਅੱਜ ਰਜਿਸਟ੍ਰੇਸ਼ਨ ਕਰਾ ਲਈ। ਤੇ ਇਹ ਦੁਨੀਆ ਦੇ ਵਿੱਚ ਇੱਦਾਂ ਦੀ ਸਕੀਮ ਹੈ ਨਹੀਂ ਜੀ, ਦੁਨੀਆ 'ਚ ਨਹੀਂ ਹੈਗੀ। ਮੈਨੂੰ ਬਹੁਤ ਸਾਰੇ ਲੋਕਾਂ ਦੇ ਕਈ ਦਿਨਾਂ ਤੋਂ ਫੋਨ ਆ ਰਹੇ ਨੇ ਕਿ ਕਿਵੇਂ ਹੋਊਗਾ, ਕੀ ਹੋਊਗਾ ਜੀ, ਕੀ ਕੀ ਕੌਣ ਕੌਣ ਜਾਊਗਾ। ਹਜੇ ਵੀ ਲੋਕਾਂ ਨੂੰ ਥੋੜ੍ਹਾ ਜਿਹਾ, ਕਿਉਂਕਿ ਪੰਜਾਬੀ ਦੀ ਕਹਾਵਤ ਹੈ ਕਿ ਦੁੱਧ ਦਾ ਫੁੱਕਿਆ ਲੱਸੀ ਨੂੰ ਫੂਕਾਂ ਮਾਰਦਾ, ਕਿਉਂਕਿ ਪਹਿਲਾਂ ਇੱਦਾਂ ਦੀਆਂ ਸਕੀਮਾਂ ਚਲਾਈਆਂ ਗੌਰਮੈਂਟਾਂ ਨੇ ਜਿਹਦੇ 'ਚ ਕੁਛ ਆਪਣੇ ਚਹੇਤਿਆਂ ਨੂੰ ਹੀ ਫਾਇਦਾ ਹੁੰਦਾ ਰਿਹਾ ਬਸ। ਉਹ 'ਚ ਕੋਈ ਸ਼ਰਤਾਂ ਪਾ ਦਿੰਦੇ ਸੀ ਕਿ ਆਹ ਸ਼ਰਤ, ਉਹ ਸ਼ਰਤ ਪੂਰੀ ਨਹੀਂ ਕਰਦੇ ਲੋਕ। ਹੁਣ ਪ੍ਰਧਾਨ ਮੰਤਰੀ ਆਵਾਸ ਯੋਜਨਾ ਹੈ, ਲੈ ਇੱਕ ਘਰ ਨਹੀਂ ਆਉਂਦਾ ਪੰਜਾਬ ਦਾ, ਪੰਜਾਬ ਦਾ ਇੱਕ ਘਰ ਵੀ ਉਹਦੇ 'ਚ ਨਹੀਂ ਆਉਂਦਾ, ਕਿਉਂਕਿ ਉਹ ਸ਼ਰਤਾਂ ਪਾ ਰੱਖੀਆਂ ਜੀ ਕਿ ਉਹ 'ਚ ਪੱਕੀ ਇੱਟ ਨਹੀਂ ਲੱਗੀ ਹੋਣੀ ਚਾਹੀਦੀ, ਤੁਹਾਡੇ ਘਰੇ ਸਾਈਕਲ ਨਹੀਂ ਹੋਣਾ ਚਾਹੀਦਾ, ਪੱਖਾ ਨਹੀਂ ਹੋਣਾ ਚਾਹੀਦਾ, ਗੈਸ ਵਾਲਾ ਚੁੱਲ੍ਹਾ ਨਹੀਂ ਹੋਣਾ ਚਾਹੀਦਾ। ਪਹਿਲਾਂ ਤਾਂ ਇੱਕ ਉਜਵਲਾ ਯੋਜਨਾ ਪਤਾ ਨਹੀਂ ਕਿਹੜੀ ਸੀਗੀ, ਉਹ, ਉਹ ਮੋਦੀ ਜੀ ਨੇ ਚਲਾਈ ਸੀਗੀ। ਪਹਿਲਾਂ ਤਾਂ ਉਹਨਾਂ ਨੂੰ ਗੈਸ ਸਿਲੰਡਰ ਦਿੱਤੇ ਛੋਟੇ ਛੋਟੇ ਤੇ ਚੁੱਲ੍ਹੇ ਦਿੱਤੇ, ਬਾਅਦ ਚ ਕਹਿੰਦੇ ਤੁਹਾਡੇ ਕੋਲ ਤਾਂ ਚੁੱਲ੍ਹਾ ਤੇ ਗੈਸ ਹੈ, ਇਸ ਕਰਕੇ ਤੁਸੀਂ ਅਮੀਰਾਂ ਚ ਆਉਂਦੇ ਹੋ ਤੁਸੀਂ ਤਾਂ। ਮਤਲਬ ਉਸੇ ਸਕੀਮ ਦਾ ਆਪ ਹੀ ਵਿਰੋਧ ਕਰਤਾ ਵੀ ਮਤਲਬ ਜੇ ਤੁਹਾਡੇ ਘਰੇ ਗੈਸ ਤੇ ਚੁੱਲ੍ਹਾ ਹੈ, ਤਾਂ ਤੁਹਾਡਾ ਘਰ ਨਹੀਂ ਬਣਾ ਸਕਦੇ, ਕਿਉਂਕਿ ਤੁਹਾਡੇ ਕੋਲ ਗੈਸ ਤੇ ਚੁੱਲ੍ਹਾ, ਤੁਸੀਂ ਤਾਂ ਵੱਡੇ ਬੰਦੇ ਹੋ। ਪਹਿਲਾਂ ਉਹਨਾਂ ਨੂੰ ਗਰੀਬ ਕਹਿ ਕੇ ਦਿੱਤਾ ਜੀ ਉਹਨਾਂ ਨੂੰ। ਮੈਂ ਕਿਹਾ ਯਾਰ ਆਪ ਹੀ ਦਿੱਤਾ, ਉਹ ਕਹਿੰਦੇ ਗੈਸ ਤੇ ਚੁੱਲ੍ਹਾ ਲੈ ਜਾਓ ਜੀ, ਸਾਡਾ ਘਰ ਹੀ ਪਾ ਦਿਓ, ਅਸੀਂ ਤਾਂ ਆਪ ਬਾਲਣ ਲੈ ਲਾਂਗੇ, ਕੋਈ ਗੱਲ ਨਹੀਂ, ਪਾਥੀਆਂ ਹੈਗੀਆਂ ਸਾਡੇ ਕੋਲੇ, ਸਾਡੇ ਕੋਲੇ ਹੋਰ ਬਾਲਣ ਹੈਗੇ ਨੇ। ਸੋ ਇੱਦਾਂ ਦੀਆਂ ਪਾ ਦਿੰਦੇ ਸੀ ਕਿ ਕੋਈ ਘਰ ਉਹ 'ਚ ਆਉਂਦਾ ਹੀ ਨਹੀਂ ਪੰਜਾਬ ਦਾ। ਪ੍ਰਧਾਨ ਮੰਤਰੀ ਆਵਾਸ ਯੋਜਨਾ ਹੈ ਨਾ, ਬਹੁਤ ਸਾਰੀਆਂ ਸਕੀਮਾਂ ਇਹੋ ਜਿਹੀਆਂ ਜਿਹੜੀਆਂ ਆਪਾਂ ਵਿਰੋਧੀ ਨੇ। ਜੇ ਤੁਸੀਂ ਉਹ ਸਕੀਮ 'ਚ ਅਪਲਾਈ ਕਰੋਗੇ ਤਾਂ ਦੂਜੀ ਸਕੀਮ 'ਚੋਂ ਬਾਹਰ ਨਿਕਲ ਜਾਓਗੇ, ਜੇ ਇਹਦੇ 'ਚ ਕਰੋਗੇ ਇੱਧਰਲੀ 'ਚੋਂ ਬਾਹਰ ਨਿਕਲ ਜਾਓਗੇ। ਇਹਦੇ 'ਚ ਬਿਜਲੀ ਵਾਲਿਆ, ਜਿਵੇਂ ਬਿਜਲੀ ਆਪਾਂ ਕੀਤੀ ਸੀ, ਬਿਜਲੀ ਤਾਂ ਇੱਦਾਂ ਹੀ ਆ, ਮੀਟਰ ਪੰਜ ਸੌ ਨੜਿਨਵੇਂ ਯੂਨਿਟ ਦਿਖਾਓ, ਛੇ ਸੌ ਯੂਨਿਟ ਹੋ ਗਿਆ ਨਾ ਟੋਟਲ, ਪੰਜ ਸੌ ਨੜਿਨਵੇਂ ਤੇ ਮੀਟਰ, ਭਾਵੇਂ ਤੁਹਾਡੇ ਦੋ ਏਸੀ ਲੱਗੇ ਨੇ, ਭਾਵੇਂ ਪੰਜ ਏਸੀ ਲੱਗੇ ਨੇ, ਭਾਵੇਂ ਇੱਕ ਬੱਲਬ ਹੈ, ਭਾਵੇਂ ਦੋ ਪੱਖੇ ਨੇ, ਅਸੀਂ ਪੰਜ ਸੌ ਨੜਿਨਵੇਂ ਦੇਖਣਾ, ਇਹ ਨਹੀਂ ਦੇਖਣਾ ਕਿ ਘਰ ਕਿਹਦਾ, ਸਾਰਿਆਂ ਦੇ ਮਾਫ। ਸਿੱਧੀ ਜਿਹੀ ਗੱਲ ਹੈ। ਨਹੀਂ ਤਾਂ ਫਿਰ ਕੀ ਕਰਦੇ ਹਾਂ ਆਪਾਂ, ਕਹਿੰਦੇ ਜੀ ਇੰਨੇ ਕਿਲੋ ਵਾਟ, ਫਿਰ ਇੰਨੇ ਕਿਲੋ ਵਾਟ, ਫਿਰ ਲੋਕਾਂ ਨੂੰ ਹੋਰ ਸਕੀਮਾਂ ਲਾਉਣੀਆਂ ਪੈਂਦੀਆਂ, ਫਿਰ ਬੇਬੇ ਦੇ ਨਾਂ ਤੇ ਮੀਟਰ ਹੋਰ ਲਵਾਉਣਾ ਪੈਂਦਾ। ਰਹਿੰਦੇ ਇੱਕੋ ਘਰ 'ਚ ਹੀ ਹੁੰਦੇ ਨੇ, ਬੇਬੇ ਨੂੰ ਵੈਸੇ ਹੀ ਅੱਡ ਕਰ ਦਿੰਦੇ ਨੇ। ਵਾਲਾ ਕਿਲੋ ਵਾਟ, ਹੁਣ ਬੇਬੇ ਨੇ ਜਨਮ ਦਿੱਤਾ, ਉਹਨੂੰ ਵਿਚਾਰੇ ਨੂੰ ਕਿਲੋ ਵਾਟਾਂ 'ਚ ਵੰਡੀ ਜਾਂਦੇ ਤੁਸੀਂ। ਇਹ ਹਿਸਾਬ ਕਿਤਾਬ 'ਚ ਹੀ ਲਾਉਂਦਾ ਰਹਿੰਦਾ ਬੰਦਾ ਵੀ ਇਹ ਬੇਬੇ ਨੂੰ ਕਿਵੇਂ ਫ੍ਰੀ ਕਰਾ ਲਈਏ, ਬਾਪੂ ਕਿਵੇਂ ਫ੍ਰੀ ਹੋਊਗਾ, ਹਨਾ। ਆਹ ਇਹਨਾਂ ਚੱਕਰਾਂ 'ਚ ਜੇ ਸਕੀਮ ਦੇਣੀ ਹੈ, ਪੈਸੇ ਹੈਗੇ ਨੇ, ਨੀਅਤ ਚੰਗੀ ਹੈ, ਤਾਂ ਫਿਰ ਸਾਰਿਆਂ ਨੂੰ ਦੇ ਦਿਓ। ਫਿਰ ਤੁਸੀਂ ਐ ਨਾ ਛੱਡੋ ਕਿ ਆਹ ਯਾਰ ਹੈ, ਆਹ ਉਹ ਹੈ। ਤੇ ਉਹਦੇ 'ਚ ਸਰਕਾਰੀ ਮੁਲਾਜ਼ਮ ਵੀ ਇਹਦੇ ਵਿੱਚ ਇਸ ਸਕੀਮ ਦੇ ਵਿੱਚ ਨੇ, ਜਿਨ੍ਹਾਂ ਨੂੰ ਪੈਨਸ਼ਨ ਮਿਲਦੀ ਹੈ ਉਹ ਵੀ ਇਸ ਸਕੀਮ ਦੇ ਵਿੱਚ ਨੇ।
ਸੋ ਜੇ ਤੁਸੀਂ ਕੁਝ ਕਰਨਾ ਚਾਹੁੰਦੇ ਹੋ ਤਾਂ ਸਾਰਿਆਂ ਵਾਸਤੇ ਕਰੋ। ਜੇ ਸਾਰੇ ਸਾਡਾ ਪੰਜਾਬ ਤੰਦਰੁਸਤ ਹੋਊਗਾ ਤਾਂ ਸਾਡਾ ਪੰਜਾਬ ਤੰਦਰੁਸਤ ਹੋਊਗਾ, ਖੇਡਾਂ 'ਚ ਅਸੀਂ ਮੱਲਾਂ ਮਾਰਾਂਗੇ, ਸਾਡੇ ਬੱਚੇ ਖੇਡਾਂ 'ਚ ਜਿੱਤ ਕੇ ਆਉਣਗੇ। ਸਾਡਾ ਪੰਜਾਬ ਤੰਦਰੁਸਤ ਹੋਊਗਾ, ਅਸੀਂ ਵਧੀਆ ਸੋਚਾਂਗੇ, ਉਸਾਰੂ ਸੋਚ ਹੋਊਗੀ ਸਾਡੀ। ਅਸੀਂ ਹੋਰ ਸਾਡੇ ਬੱਚੇ ਪੜ੍ਹਨਗੇ, ਵੱਡੇ ਅਹੁਦਿਆਂ ਤੇ ਜਾਣਗੇ, ਘਰ ਦੀ ਗਰੀਬੀ ਆਪ ਹੀ ਚੱਕ ਦੇਣਗੇ। ਸੋ ਇਸ ਕਰਕੇ ਸਕੂਲ, ਸਕੂਲਾਂ 'ਚ ਐਜੂਕੇਸ਼ਨ, ਸਾਡੇ ਬੱਚੇ ਸਰਕਾਰੀ ਸਕੂਲਾਂ ਦੇ ਬੱਚੇ ਕਮਾਲ ਦੇ ਰਿਜ਼ਲਟ ਆ ਰਹੇ ਨੇ ਸਾਡੇ ਬੱਚੇ। ਔਰ ਬਿਜ਼ਨਸ ਬਲਾਸਟਰ ਔਰ ਇਹੋ ਜਿਹੀਆਂ ਸਕੀਮਾਂ ਨੇ ਕਿ ਬੱਚੇ ਜਿਹੜੇ ਨੇ, ਮਤਲਬ ਉਹਨਾਂ ਦੇ ਮਾਈਂਡ ਜਿਹੜੇ ਨੇ ਉਹ ਇੰਨਾ ਜ਼ਿਆਦਾ ਸ਼ਾਰਪ ਨੇ ਕਿ ਥੋੜ੍ਹਾ ਜਿਹਾ ਵੀ ਇੱਕ ਵਾਰੀ ਬੈਠਣ ਦਾ ਮੌਕਾ ਮਿਲ ਜੇ ਉਹਨਾਂ ਨੂੰ ਤੇ ਉਹ ਕਹਿੰਦੇ ਵੀ ਅਸੀਂ ਤਾਂ ਬਹੁਤ ਵੱਡੀਆਂ ਵੱਡੀਆਂ ਚੀਜ਼ਾਂ ਬਣਾਵਾਂਗੇ। ਵੱਡੀਆਂ ਵੱਡੀਆਂ ਕੰਪਨੀਆਂ ਨਾਲ ਉਹਨਾਂ ਦੇ ਐਗਰੀਮੈਂਟ ਹੋ ਰਹੇ ਨੇ। ਮੈਂ ਪਿਛਲੇ ਦਿਨੀਂ ਜਲੰਧਰ 'ਚ ਗਿਆ ਸੀਗਾ, ਪ੍ਰਦਰਸ਼ਨੀ ਲੱਗੀ ਹੋਈ ਸੀਗੀ ਸਰਕਾਰੀ ਸਕੂਲਾਂ ਦੇ ਬੱਚਿਆਂ ਦੀ ਬਿਜ਼ਨਸ ਬਲਾਸਟਰ ਦੀ, ਵੀ ਉਹ ਕੋਈ ਕੰਮ ਕਰਕੇ ਦਿਖਾਉਣ। ਦੋ ਹਜ਼ਾਰ ਰੁਪਇਆ ਇੱਕ ਬੱਚੇ ਦਾ ਕਰਕੇ ਦੋ ਤਿੰਨ ਚਾਰ ਪੰਜ ਬੱਚੇ ਇਕੱਠੇ ਹੋਏ ਨੇ, ਦਸ ਹਜ਼ਾਰ ਹੋ ਗਿਆ। ਛੋਟੀ ਛੋਟੀਆਂ ਚੀਜ਼ਾਂ ਉਹਨਾਂ ਨੇ ਬਣਾਈਆਂ ਤੇ ਹੁਣ ਤੱਕ ਪੰਤਾਲੀ ਕਰੋੜ ਰੁਪਏ ਦੇ ਐਗਰੀਮੈਂਟ ਉਹਨਾਂ ਦੇ ਵੱਡੀਆਂ ਕੰਪਨੀਆਂ ਨਾਲ ਹੋ ਗਏ ਜੀ। ਨਹੀਂ ਤਾਂ ਕੀ ਹੈ, ਨਹੀਂ ਤਾਂ ਪਹਿਲਾਂ ਵਾਲੀਆਂ ਸਕੀਮਾਂ ਦੇਖ ਲਓ। ਬਾਦਲ ਸਾਹਿਬ ਦੀ ਸਕੀਮ ਸੀ, ਵੱਡੇ ਬਾਦਲ ਸਾਹਿਬ ਦੀ, ਬਹੁਤ ਦੂਰ ਅੰਦੇਸ਼ੀ ਸੋਚ ਸੀ ਉਹਨਾਂ ਦੀ। ਉਹ ਕਹਿੰਦੇ ਵੀ ਨੌਵੀਂ ਤੱਕ ਕੋਈ ਫੇਲ ਹੀ ਨਹੀਂ ਕਰਨਾ। ਬੱਚੇ ਦਾ ਪਤਾ ਹੀ ਨਹੀਂ ਲੱਗਦਾ ਸੀ ਬੱਚਾ ਕਿਹੜੀ ਕਿਹੜੇ ਸਬਜੈਕਟ ਚੋਂ ਕਮਜ਼ੋਰ ਹੈ, ਕਿਹੜੇ ਸਬਜੈਕਟ ਚੋਂ ਹੁਸ਼ਿਆਰ ਹੈ। ਜਿਹੜੇ ਚੋਂ ਕਮਜ਼ੋਰ ਹੈ ਉਹ ਤੇ ਥੋੜ੍ਹਾ ਜਿਹਾ ਵੱਧ ਟਾਈਮ ਲਾ ਦਾਂਗੇ। ਨਾ ਜੀ, ਨੌਵੀਂ ਤੱਕ ਕੋਈ ਫੇਲ ਨਹੀਂ ਕਰਨਾ। ਦਸਵੀਂ 'ਚ ਅੱਧੇ ਫੇਲ ਹੋ ਜਾਂਦੇ ਸੀ, ਅੱਧਿਆਂ ਦੇ ਫੇਲ ਵਰਗੇ ਨੰਬਰ ਆ ਜਾਂਦੇ ਸੀ, ਚੌਂਤੀ ਪਰਸੈਂਟ, ਪੈਂਤੀ, ਚਾਲੀ, ਹੈ ਨਾ। ਉਹਨਾਂ ਨੂੰ ਪੁੱਛਦਾ ਕੌਣ ਹੈ ਦਸਵੀਂ? ਬਸ ਉਹ ਕਹਿੰਦੇ ਸਾਰੇ ਹੁਣ ਨਾ ਆਟਾ ਦਾਲ ਸਕੀਮ 'ਚ ਲੈ ਲਓ ਬਸ ਇਹਨਾਂ ਨੂੰ। ਇਹ ਸੋਚ ਸੀ ਉਹਨਾਂ ਦੀ ਜੀ। ਕੋਈ ਦੱਸ ਦਿਓ ਮੈਨੂੰ, ਕੋਈ ਪੜ੍ਹ ਕੇ ਉਹਨਾਂ ਦੇ ਉਹਨਾਂ ਦੇ ਰਾਜ 'ਚ ਪੜ੍ਹ ਕੇ ਲੱਗਿਆ ਹੋਵੇ ਕੁਛ। ਹੁਣ ਹੁਣ ਕੀ ਹੈ, ਹੁਣ ਤੁਸੀਂ ਸਰਕਾਰੀ ਸਕੂਲ, ਐਮੀਨੈਂਸ ਸਕੂਲ ਇੱਥੇ, ਤੁਸੀਂ ਐਮੀਨੈਂਸ ਜਾ ਕੇ ਦੇਖਿਓ ਕਦੇ ਤੇ ਉਹਨਾਂ ਦੇ ਬੱਚਿਆਂ ਨੂੰ ਪੁੱਛਿਓ ਕਿਹੜੇ ਕਿਹੜੇ, ਹੱਥ ਖੜ੍ਹੇ ਕਰਾ ਲਿਓ ਕਲਾਸ ਜਾ ਕੇ ਵੀ ਕਿਹੜੇ ਕਿਹੜੇ ਪ੍ਰਾਈਵੇਟ ਚੋਂ ਆਏ ਨੇ। ਤੁਹਾਨੂੰ ਅੱਧੀ ਤੋਂ ਕਲਾਸ ਵੱਧ ਪ੍ਰਾਈਵੇਟ ਚੋਂ ਆਏ ਹੋਏ ਬੱਚੇ ਹੱਥ ਖੜ੍ਹੇ ਕਰ ਦੇਣਗੇ ਅਸੀਂ ਪ੍ਰਾਈਵੇਟ ਚੋਂ ਆਏ। ਤੇ ਉਹਨੂੰ ਪੁੱਛ ਲਿਓ ਮਾਹੌਲ ਕਿਵੇਂ ਹੈ। ਮੈਥੋਂ ਬਿਨਾਂ ਚਲੇ ਜਾਓ, ਕਈ ਵਾਰੀ ਸਾਡੇ ਹੁੰਦੇ ਕਹਿ ਦਿੰਦੇ, ਤਾਰੀਫ ਕਰ ਦਿੰਦੇ ਆ, ਤੁਸੀਂ ਆਪ ਜਾ ਕੇ ਪੁੱਛ ਲਿਓ। ਸੋ ਜੇ ਕੰਮ ਕਰਨਾ ਸੱਚੇ ਦਿਲ ਨਾਲ ਕਰੋ, ਜੇ ਕੰਮ ਕਰਨਾ ਸੱਚੀ ਨੀਅਤ ਨਾਲ। ਨਹੀਂ ਤਾਂ ਸਰਕਾਰਾਂ ਤਾਂ ਫਿਰ ਪਹਿਲਾਂ ਵੀ ਚਲੀ ਜਾਂਦੀਆਂ ਸੀ, ਫਿਰ ਫਿਰ ਅਸੀਂ ਵੀ ਆ। ਹੁਣ ਜਿਵੇਂ ਹੁਣ ਇਹਨਾਂ ਦੀ ਸੋਚ ਹੈ, ਉਹ ਤਾਂ ਹੁਣ ਤੁਹਾਡੇ ਸਾਹਮਣੇ ਆ ਗਈ। ਲੜ ਪੈਂਦੇ ਨੇ, ਮੈਂ ਬਣੂੰਗਾ, ਉਹ ਬਣੂਗਾ, ਆਹ ਕਿਉਂ ਬਣੂਗਾ, ਹਨਾ, ਐ ਨਹੀਂ ਬਣੂਗਾ। ਉਹ ਮਤਲਬ ਇਹ ਇਹਨਾਂ ਨੇ ਸਿਰਫ ਮੁੱਖ ਮੰਤਰੀ ਬਣਨਾ। ਯਾਰ ਮੁੱਖ ਮੰਤਰੀ, ਮੁੱਖ ਮੰਤਰੀ ਤਾਂ ਮੁੱਖ ਸੇਵਾਦਾਰ ਹੁੰਦਾ ਹੈ, ਉਹ ਤਾਂ ਜ਼ਿੰਮੇਵਾਰੀ ਬਹੁਤ ਹੁੰਦੀ ਹੈ। ਇੰਨੇ ਕਾਹਲੇ ਨੇ ਇਹ ਸੇਵਾ ਕਰਨ ਵਾਸਤੇ, ਮਤਲਬ ਮੈਨੂੰ ਸੇਵਾ ਦਿਓ, ਮੈਨੂੰ ਸੇਵਾ ਦਿਓ। ਸੇਵਾ ਹੈ ਹੀ ਨਹੀਂ। ਸੇਵਾ ਦੇ ਉੱਤੋਂ ਸੱਸੇ ਨਾ ਹੁੰਦਾ ਨਾ ਸੇਵਾ, ਥੋੜਾ ਜਿਹਾ ਉੱਤੋਂ ਡੰਡੀ ਜਿਹੀ ਕੱਟਦੀ, ਮੇਵਾ ਹੈ ਅਸਲ 'ਚ, ਮੇਵਾ ਭਾਲਦੇ ਨੇ। ਮੈਂ ਮੁੱਖ ਮੰਤਰੀ ਬਣ ਜਾਊਗਾ, ਮੈਂ ਆਹ ਕਰ ਦੂੰਗਾ, ਮੈਂ ਉਹ ਕਰ ਦੂੰਗਾ। ਮੁੱਖ ਮੰਤਰੀ ਬਣ ਕੇ ਕੋਈ ਕੋਈ ਮੈਂ ਤੁਹਾਨੂੰ ਦੱਸ ਦਿੰਦਾ, ਜੇ ਸੱਚੇ ਦਿਲੋਂ ਤੁਸੀਂ, ਕੇਜਰੀਵਾਲ ਸਾਹਿਬ ਬੈਠੇ ਆ, ਸਾਡੇ ਡਿਪਟੀ ਸੀਐਮ ਰਹੇ ਆ, ਮਨੀਸ਼ ਸਿਸੋਦੀਆ ਸਾਹਿਬ ਬੈਠੇ ਆ, ਸੋ ਅਸੀਂ ਉਹ ਅਹੁਦੇ ਨਿਭਾਏ ਹੋਏ ਨੇ ਜਾਂ ਨਿਭਾ ਰਹੇ ਆ। ਬਹੁਤ ਹੀ ਮਤਲਬ ਜ਼ਿੰਮੇਵਾਰੀ ਵਾਲਾ ਅਹੁਦਾ ਹੈ। ਮਤਲਬ ਮੁੱਖ ਮੰਤਰੀ ਸੌਂ ਨਹੀਂ ਸਕਦਾ ਆਪਣੀ ਮਰਜ਼ੀ ਨਾਲ, ਕੀ ਪਤਾ ਕਿੱਥੇ ਕੀ ਹੋ ਗਿਆ। ਸਾਰੇ ਵਾਸਤੇ ਜ਼ਿੰਮੇਵਾਰ ਤੁਸੀਂ ਹੋ, ਤੁਹਾਨੂੰ ਫੈਸਲੇ ਲੈਣੇ ਪੈਂਦੇ ਨੇ, ਹਨਾ। ਸਾਰਿਆਂ ਹੁਣ ਵਿਰੋਧੀ ਪਾਰਟੀਆਂ ਦੇ ਵੀ ਸਵਾਲਾਂ ਦੇ ਜਵਾਬ, ਲੋਕਾਂ ਦੇ ਸਵਾਲਾਂ ਦੇ ਜਵਾਬ ਸਾਰੇ ਦੇਣੇ ਪੈਂਦੇ। ਇਹ ਇੰਨਾ ਕਾਹਲੇ ਕਿਉਂ ਨੇ ਜਲਦੀ ਚ? ਇਹ ਤੋਂ ਪਹਿਲਾਂ ਬਣਾਏ ਤਾਂ ਹੈਗੇ ਸੀ, ਇਹ ਕਿਹੜਾ ਕੋਈ ਨਵੇਂ ਨੇ? ਹਾਂਜੀ, ਬਾਰਾਂ ਪੰਜ, ਹਾਂ, ਉਹ ਵੀ ਉਹ ਉਹਦੀ ਦਵਾਈ ਵੀ ਵਿੱਚ ਹੀ ਹੈਗੀ ਹੈ ਨਾ ਜੀ। ਇਹਦੇ 'ਚ ਲਿਖਿਆ ਹੋਇਆ, ਮੈਂ ਪੜ੍ਹਦਾ ਸੀ, ਮੈਂਟਲ ਹੈਲਥ ਵੀ ਲਿਖਿਆ ਹੋਇਆ ਹੈ, ਦਿਮਾਗੀ ਤਵਾਜ਼ੁਨ, ਦਿਮਾਗੀ ਸੰਤੁਲਨ ਖਰਾਬ ਹੋ ਗਿਆ, ਉਹਦੀ ਇਲਾਜ ਹੈਗਾ। ਉਹ ਕਾਰਡ ਉਹਨਾਂ ਦਾ ਵੀ ਬਣਾਵਾਂਗੇ ਆਪਾਂ। ਇਹ ਮੈਂ ਤੁਹਾਨੂੰ ਦੱਸਿਆ ਨਾ, ਇਹਨਾਂ ਦੇ ਟੱਬਰਾਂ ਦੇ ਟੱਬਰਾਂ ਦੇ ਬਣਾਉਣੇ ਪੈਣਗੇ ਇਹਨਾਂ ਦੇ। ਔਰ ਇਹਦੇ ਵਾਸਤੇ ਜ਼ਿੰਮੇਵਾਰ ਮੈਂ ਨਹੀਂ ਹੈਗਾ, ਜ਼ਿੰਮੇਵਾਰ ਤੁਸੀਂ ਹੋ, ਤੁਸੀਂ ਕੀਤਾ ਸਾਰਾ ਇਹ, ਠੀਕ ਹੈ ਨਾ? ਸੋ ਉਹਨਾਂ ਨੂੰ ਤਾਂ ਇਸ ਲੜੀ ਜਾਂਦੇ ਆ, ਉਹ ਤੂੰ ਨਹੀਂ, ਉਹ ਮੈਂ ਨਹੀਂ, ਉਹ ਤੂੰ ਇੱਧਰੋਂ ਆ, ਮੈਂ ਇੱਧਰੋਂ ਆ। ਅਸੀਂ ਕਹਿੰਦੇ ਜੀ ਅਸੀਂ ਸਾਰੇ ਪੰਜਾਬ ਤੋਂ ਆ, ਅਸੀਂ ਤਾਂ ਸਾਰੇ ਪੰਜਾਬੀ ਆ, ਅਸੀਂ ਤਾਂ ਸਾਰੇ ਦੇਸ਼ ਨੂੰ ਢਿੱਡ ਭਰਨ ਵਾਲੇ ਪੰਜਾਬੀ ਆ, ਅਸੀਂ ਸਾਰੇ ਦੇਸ਼ ਦੀ ਰੱਖਿਆ ਕਰਨ ਵਾਲੇ ਪੰਜਾਬੀ ਆ, ਅਸੀਂ ਹਿੱਕਾਂ ਡਾਹੁਣ ਵਾਲੇ ਪੰਜਾਬੀ ਆ, ਅਸੀਂ ਮੈਡਲ ਜਿੱਤਣ ਵਾਲੇ ਪੰਜਾਬੀ ਆ, ਅਸੀਂ ਸਰਬੱਤ ਦਾ ਭਲਾ ਮੰਗਣ ਵਾਲੇ ਪੰਜਾਬੀ ਹਾਂ ਅਸੀਂ। ਸੋ ਸਾਰਿਆਂ ਦਾ ਜਿਹੜਾ ਇਲਾਜ ਹੋਣਾ ਚਾਹੀਦਾ ਹੈ ਔਰ ਮਿਲਣਾ ਚਾਹੀਦਾ ਉਹਨਾਂ ਨੂੰ ਕਿ ਪੈਸਾ ਤਾਂ ਟੈਕਸ ਤਾਂ ਤੁਹਾਡੇ ਹੀ ਹੈ। ਸਰਕਾਰਾਂ ਕੋਲੇ ਕੋਈ ਨੋਟ ਛਾਪ ਨੋਟ ਛਾਪਣ ਵਾਲੀ ਮਸ਼ੀਨਾਂ ਤਾਂ ਹੈ ਨਹੀਂ, ਪਰ ਪੈਸੇ ਨੂੰ ਮੈਨੇਜ ਕਰਨਾ ਸਰਕਾਰਾਂ ਦਾ ਕੰਮ ਹੈ। ਕਿ ਲਾਣੇਦਾਰ ਦਾ ਕੰਮ ਹੁੰਦਾ ਕਿ ਉਹ ਘਰ ਨੂੰ ਚਲਾਉਂਦਾ, ਉਹ ਦੇਖੇ ਕਿ ਕਿੰਨੇ ਇਨਕਮ ਹੈ, ਕਿੰਨੇ ਪੈਸੇ ਆਪਾਂ ਇੱਥੇ ਖਰਚਣੇ ਨੇ ਆਪਣੇ ਘਰ ਤੇ, ਪਰਿਵਾਰ ਤੇ, ਕਿੰਨੇ ਬਚਣਗੇ, ਫਿਰ ਉਹ ਪਰਿਵਾਰ ਦੀ ਜ਼ਮੀਨ ਵੀ ਵਧਾਉਂਦਾ ਹੈ ਜਾਂ ਬਿਜ਼ਨਸ ਵਧਾਉਂਦਾ ਹੈ। ਸੋ ਇਸ ਕਰਕੇ ਇਹ ਲਾਣੇਦਾਰ ਦਾ ਕੰਮ ਹੁੰਦਾ, ਮੁਖੀਏ ਦਾ ਕੰਮ ਹੁੰਦਾ, ਘਰ ਦੇ ਮੁਖੀਏ ਦਾ। ਜੇ ਪੰਜਾਬ ਨੂੰ ਇੱਕ ਪਰਿਵਾਰ ਮੰਨ ਲਈਏ, ਤੁਸੀਂ ਮੁਖੀਆ ਮੈਨੂੰ ਚੁਣ ਲਿਆ, ਮੇਰਾ ਫਰਜ਼ ਹੈ ਕਿ ਮੈਂ ਇਹ ਪ੍ਰਬੰਧ ਕਰਾਂ ਕਿ ਸਾਡੇ ਪੰਜਾਬ ਦੇ ਬੱਚੇ ਵਧੀਆ ਪੜ੍ਹਨ, ਸਾਡੇ ਪੰਜਾਬ ਦੇ ਬੱਚਿਆਂ ਨੂੰ ਨੌਕਰੀਆਂ ਮਿਲਣ। ਤਰੇਹਠ ਹਜ਼ਾਰ ਨੌਕਰੀਆਂ ਦੇ ਕੇ ਤੁਹਾਡੇ ਸਾਹਮਣੇ ਖੜ੍ਹੇ ਹਾਂ ਜੀ, ਤਰੇਹਠ ਹਜ਼ਾਰ। ਤੁਹਾਡੇ ਚੋਂ ਵੀ ਦੋਸਤ ਮਿੱਤਰ ਹੋਣਗੇ ਬਹੁਤ ਸਾਰੇ ਜਾਂ ਰਿਸ਼ਤੇਦਾਰ ਜਿਨ੍ਹਾਂ ਨੂੰ ਨੌਕਰੀਆਂ ਮਿਲੀਆਂ ਹੋਣਗੀਆਂ, ਕਿਸੇ ਨੂੰ ਦੋ ਦੋ ਵੀ ਮਿਲ ਗਈਆਂ ਹੋਣਗੀਆਂ।
ਅੱਛਾ, ਸੋ ਕੋਈ ਪੈਸਾ ਤਾਂ ਨਹੀਂ ਲੱਗਿਆ ਕਿਸੇ ਦਾ, ਕੋਈ ਸਿਫਾਰਿਸ਼ ਲਾਉਣੀ ਪਈ ਹੋਵੇ? ਤੇ ਆਮ ਘਰ ਨੇ, ਆਮ ਘਰਾਂ ਚੋਂ ਦੋ ਦੋ ਤਿੰਨ ਤਿੰਨ ਵੀ ਮਿਲ ਗਈਆਂ ਹੋਣਗੀਆਂ। ਮੈਂ ਇਹੀ ਕਹਿਣਾ, ਅੱਜ ਵੀ ਕਹਿਣਾ, ਪੜ੍ਹੋ, ਆਪਣੇ ਦੋਸਤਾਂ ਮਿੱਤਰਾਂ ਨੂੰ ਵੀ ਦੱਸੋ, ਪੜ੍ਹੋ। ਮੈਰਿਟ ਦੇ ਵਿੱਚ ਨੰਬਰ ਆ ਗਏ, ਫਿਕਰ ਨਾ ਕਰੋ। ਉਹ ਤੋਂ ਬਾਅਦ ਸਰਕਾਰ ਦੀ ਚਿੱਠੀ ਤੁਹਾਡੇ ਘਰੇ ਆਊਗੀ, ਭਾਈ ਤੇਰੇ ਮੈਰਿਟ 'ਚ ਨੰਬਰ ਆ ਗਏ, ਇੰਨੀ ਤਰੀਕ ਨੂੰ ਤੇਰਾ ਨਿ- ਨਿਯੁਕਤੀ ਪੱਤਰ ਵੰਡ ਸਮਾਰੋਹ ਹੈ, ਆ ਜਾ ਨੌਕਰੀ ਚੱਕ ਜਿਹੜੀ ਤੂੰ ਲੈਣੀ। ਉਹ ਉਦੋਂ ਬਾਅਦ ਪੜ੍ਹ ਲਾ, ਤੂੰ ਉਹਨੂੰ ਛੱਡ ਦੇ ਤੈਨੂੰ।